ਭਈਏ ਭਜਾਓ, ਪੰਜਾਬ ਬਚਾਓ, ਕੰਮ ਆਪਣੇ ਬੰਦਿਆਂ ਨੂੰ ਦਿਓ। ਬਹੁਤ ਥਾਈਂ ਮੇਰਾ ਵਿਰੋਧ ਹੋਇਆ, ਜੇ ਭਈਏ ਭੱਜ ਗਏ ਕੰਮ ਕੌਣ ਕਰੂ? ਕਰੋਨੇ ਵੇਲੇ ਸਾਰੇ ਭਈਏ ਭੱਜ ਗਏ ਸੀ। ਕੀ ਲੋਕਾਂ ਦਾ ਝੋਨਾ ਲੱਗਿਆ ਨਹੀਂ? ਕੀ ਲੋਕਾਂ ਦਾ ਕੰਮ ਹੋਇਆ ਨਹੀਂ? 70-72 ਲੱਖ ਭਈਆ ਪੰਜਾਬ ਚ ਆ ਕੇ ਬਹਿ ਗਿਆ। 20,000 ਵੋਟ ਇੱਕ ਸਾਲ ਜਲੰਧਰ ਚ ਬਣ ਗਈ ਭਈਆਂ ਦੀ। ਭਈਆ ਝੋਲਾ ਮਗਰੋਂ ਰੱਖਦਾ ਪੰਜਾਬ ਚ ਆ ਕੇ, ਵੋਟ ਪਹਿਲਾਂ ਬਣ ਜਾਂਦੀ ਹੈ। ਆ ਮੰਡੀਆਂ ਦੇ ਵਿੱਚ ਸਾਡੇ ਬੰਦਿਆਂ ਦੇ ਛਿੱਤਰ ਮਾਰਨ ਲੱਗ ਗਏ ਭਈਏ। ਇੱਕ ਭਈਆ ਛੇੜ ਕੇ ਦੇਖ ਲਓ, 50 ਇਕੱਠੇ ਹੋ ਜਾਂਦੇ ਆ। ਆਪਣੇ ਬੰਦੇ ਖੜ ਕੇ ਤਮਾਸ਼ਾ ਦੇਖਦੇ ਹੁੰਦੇ ਆ, ਵੀਡੀਓ ਬਣਾਉਂਦੇ ਹੁੰਦੇ ਆ। ਆ ਵੀਡੀਓ ਸੁਣੀ ਆ ਬਾਈ ਤੁਸੀਂ ਕਿਸੇ ਨੇ? ਆ ਤੁਹਾਨੂੰ ਸੁਣਾਉਣਾ ਮੈਂ ਵੀਡੀਓ ਭਈਏ ਦੀ, ਸ਼ਾਇਦ ਸੁਣੀ ਹੋਵੇ ਕਿਸੇ ਨੇ। ਆ ਸੁਣੀ ਆ ਬਾਈ?
पंजाबी में ये बोलते हैं कि भैया जो है
ਇਹ ਨਾ ਸਮਝ ਨਹੀਂ ਆਉਣੀ ਇਹਦੇ ਤੇ ਪੂਰੀ। ਲੁਧਿਆਣਾ ਲਾਈਵ, ਲੁਧਿਆਣਾ ਲਾਈਵ ਕੋਈ ਚੈਨਲ ਹੈ, ਪੇਜ ਹੈ, ਉਹਦੇ ਉੱਤੇ ਪਾਈ ਹੋਈ ਹੈ, ਸੁਣ ਲਿਓ ਕੱਢ ਕੇ। ਕੀ ਕਹਿੰਦਾ ਭਈਆ, ਜਥੇਦਾਰਾ ਤੂੰ ਜਾ ਕੈਨੇਡਾ, ਤੇਰੀ ਜਨਾਨੀ ਅਸੀਂ ਸਾਂਭਾਂਗੇ, ਤੁਹਾਡੇ ਘਰਾਂ ਸਾਡੇ ਜਵਾਕ ਨੇ। ਸਿਰ 'ਚ ਗਲੀਆਂ ਕਰਨ ਲੱਗ ਗਏ ਬਈ। ਪਿੰਡਾਂ ਦੇ ਸਰਪੰਚਾਂ ਨੇ ਵੋਟਾਂ ਲੈਣ ਦੇ ਮਾਰਿਆਂ ਨੇ ਭਈਆਂ ਦੀਆਂ ਵੋਟਾਂ ਪਿੰਡਾਂ 'ਚ ਬਣਾਤੀਆਂ। ਤੁਹਾਡੇ ਬਣੀਆਂ ਪਿੰਡ 'ਚ? ਹੈਂ? ਹੈਗੀਆਂ ਨਾ। ਇਹ ਸਾਨੂੰ ਦੁੱਖ ਦੇਣਗੇ, ਯਾਦ ਰੱਖਿਓ। ਆ 4 ਸਾਲਾਂ ਦੇ ਵਿੱਚ ਦੁੱਗਣੇ ਹੋ ਜਾਣੇ ਆ ਤੇ ਸੁਣਵਾਈ ਇੱਥੇ ਉਹਦੀ ਹੋਣੀ ਆ ਬਾਈ ਜਿਹਦੀ ਗਿਣਤੀ ਜ਼ਿਆਦੇ ਆ। ਆ ਪਰਸੋਂ ਚੌਥੇ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਭੋਜਪੁਰੀ ਗਾਣੇ ਤੇ ਨੱਚ ਰਿਹਾ ਹੈ। ਲੁਧਿਆਣੇ ਜਿਹੜਾ ਐਮਪੀ ਖੜਾ ਹੁੰਦਾ, ਐਮਐਲਏ ਖੜਾ ਹੁੰਦਾ, ਭੋਜਪੁਰੀ ਗਾਇਕ ਮੰਗਾ ਕੇ ਲਾਉਂਦਾ ਭਈਆਂ ਨੂੰ ਖੁਸ਼ ਕਰਨ ਦੀ ਖਾਤਰ। ਸੋ ਇਸ ਕਰਕੇ ਇਹ ਹਾਲਾਤ ਬਹੁਤ ਜ਼ਿਆਦਾ ਭਿਆਨਕ ਬਣਨੇ ਆ। ਪਹਿਲਾਂ ਆਪਾਂ ਭਈਏ ਮੋਟਰਾਂ ਤੇ ਰੱਖੇ, ਖੇਤਾਂ 'ਚ ਰੱਖਦੇ ਸੀ, ਹੁਣ ਘਰਾਂ 'ਚ ਵਾੜ ਲਏ। ਫਿਰ ਆਪਾਂ ਕਹਿੰਦੇ ਸਾਡੀਆਂ ਬੁੜੀਆਂ ਕੁੜੀਆਂ ਭਜਾ ਕੇ ਲੈ ਗਏ, ਸਾਨੂੰ ਵੱਢ ਕੇ ਮਾਰ ਗਏ। ਆ ਤੁਹਾਡੇ ਮੈਨੂੰ ਅੱਜ ਹੀ ਦੱਸੀ ਆ ਗੱਲ ਪਿੰਡ 'ਚ, ਆ ਬਲਾੜ ਮਹਿਮੇ ਦੀ ਘਟਨਾ ਹੋਈ ਸੀ ਕੋਈ ਕਈ ਸਾਲ ਪਹਿਲਾਂ ਦੀ ਦੱਸਦੇ ਆ, ਉਹ ਭਈਆ ਸਾਰਿਆਂ ਨੂੰ ਵੱਢ ਕੇ ਮਾਰ ਕੇ ਤੁਰ ਗਿਆ ਸੀ। ਆ ਕੁੱਪਰਹੀੜੇ ਮੰਡੀ ਅਹਿਮਦਗੜ੍ਹ ਕੋਲ ਦੀ ਖਬਰ ਹੈ, 3 ਸਾਲ ਦੀ ਬੱਚੀ ਭਈਏ ਨੇ ਬਲਾਤਕਾਰ ਕਰਕੇ ਮਾਰਤੀ। ਕੈਲੇ ਬਾਂਦਰ ਪਿੰਡ ਗਿਆ ਮੈਂ, 400 ਭਈਆ ਪਿੰਡ 'ਚ ਬੈਠਾ ਹੈ। ਉਹ ਗਰੀਬ ਘਰਾਂ ਦੇ ਮੁੰਡੇ ਮੇਰੇ ਕੋਲੇ ਆਏ, ਕਹਿੰਦੇ ਬਾਈ ਸਾਡੀਆਂ ਬੁੜੀਆਂ ਕੁੜੀਆਂ ਨੇ ਹੱਟੀ ਭੱਠੀ ਜਾਣਾ ਹੁੰਦਾ, ਬੱਸ ਅੱਡੇ ਤੇ ਬੱਸ ਚੜ੍ਹਨੀ ਆ, ਭਈਏ ਨਿੱਕਰਾਂ ਪਾਈ ਫਿਰਦੇ ਪਿੰਡ 'ਚ। ਸਾਬਕਾ ਸਰਪੰਚ 40-50 ਭਈਏ ਆਪਣੇ ਘਰੇ ਬਿਠਾਈ ਬੈਠਾ। ਪਿੱਛੇ ਜਿਹੇ ਕਿਸੇ ਨੇ ਮੇਰੀ ਵੀਡੀਓ ਦੇਖੀ ਹੋਣੀ ਹੈ ਸ਼ਾਇਦ, 2 ਸਾਲ ਪਹਿਲਾਂ ਦੀ, ਮਹਿਰਾਜ ਦੀ, ਸੂਏ ਦੇ ਉੱਤੇ ਭਈਏ ਬੈਠੇ ਸੀ, ਵਿੱਚ ਹੀ ਪਸ਼ੂ ਰੱਖੇ, ਉੱਤੇ ਹੀ ਵਿੱਚੇ ਗੋਹਾ ਘੋਲੀ ਜਾਣ, ਵਿੱਚੇ ਹੀ ਗੰਦ, ਵਿੱਚੇ ਹੀ ਲੀੜੇ ਧੋਈ ਜਾਣ। ਉਹ ਮੁੰਡੇ ਨੇ ਕਿਹਾ, ਕਹਿੰਦਾ ਯਾਰ ਅਸੀਂ ਇੱਥੋਂ ਪਾਣੀ ਪੀਂਦੇ ਹਾਂ ਸੂਏ ਦਾ, ਤੁਸੀਂ ਗੰਦ ਪਾਈ ਜਾਂਦੇ ਹੋ। ਰਾਤ ਨੂੰ ਦਾਅ ਲੈ ਕੇ ਉਹਦੇ ਘਰੇ ਵੜ ਗਏ। ਸਾਨੂੰ ਸੁਨੇਹਾ ਗਿਆ, ਪਿੰਡੋਂ ਚੱਲ ਕੇ ਆਏ ਭਈਏ ਦਵੱਲੇ। ਉਹਦੇ ਗਵਾਂਢੀਆਂ ਨੇ, ਮੁੰਡਿਆਂ ਦੇ ਨੇ, ਚਾਰ ਪੰਜ ਘਰਾਂ ਨੇ ਭਈਏ ਆਪਣੇ ਘਰੇ ਬਿਠਾ ਲਏ ਜਾ। ਉਲਟੇ ਸਾਨੂੰ ਕਹਿਣ ਲੱਗ ਗਏ, ਤੁਸੀਂ ਯਾਰ ਤੰਗ ਕਰਦੇ ਹੋ, ਧੱਕਾ ਕਰਦੇ ਹੋ, ਪਰਦੇਸੀ ਹੈ, ਪ੍ਰਵਾਸੀ ਹੈ, ਗਰੀਬ ਹੈ, ਤੇ ਮਿੰਟ 5 ਲਾਉਂਦੇ ਆ ਬਈ ਬੰਦਾ ਮਾਰਨ ਲੱਗੇ। ਸੋ ਬੇਨਤੀ ਆ ਬਾਈ, ਇੱਕ ਤਾਂ ਤੁਹਾਨੂੰ ਪਿੰਡ ਵਾਲਿਓ, ਜਿਹੜਾ ਵੀ ਨਵਾਂ ਸਰਪੰਚ ਚੁਣੋਗੇ, ਉਹਨੂੰ ਇਹ ਗੱਲ ਕਹੋਗੇ ਪਿੰਡ ਦੇ ਵਿੱਚ ਭਈਏ ਦੀ ਵੋਟ ਨਹੀਂ ਬਣਨੀ ਚਾਹੀਦੀ, ਮਤਾ ਪਾ। ਤੇ ਨਹੀਂ ਯਾਦ ਰੱਖਿਓ, 184 ਆਪਾਂ ਕਹਿੰਦੇ ਦਿੱਲੀ 'ਚ ਬਣੀ ਸੀ, ਦੂਜੀ 84 ਇੱਥੇ ਬਣ ਜਾਣੀ ਹੈ। ਅਸੀਂ ਕਿਸੇ ਮਨੁੱਖਤਾ ਦੇ ਖਿਲਾਫ ਨਹੀਂ ਹੈਗੇ। ਕੋਈ ਬੰਦਾ ਆਵੇ, ਜੀ ਸਦਕੇ ਆਵੇ, ਕੰਮ ਕਰੇ, ਵਾਪਸ ਜਾਵੇ। ਪੰਜਾਬ ਸ਼ਾਮਲਾਟ ਬਣਾਤਾ ਯਾਰ। ਆ ਰਾਮਾ ਰਿਫਾਈਨਰੀ ਆਪਣੇ ਬਠਿੰਡੇ ਵਾਲੀ, ਜਾ ਵੜਿਓ, ਲੱਗਦਾ ਹੀ ਨਹੀਂ ਪੰਜਾਬ 'ਚ ਫਿਰਦਾ, ਯੂਪੀ ਬਿਹਾਰ 'ਚ ਫਿਰਦੇ ਆ ਲੱਗਦਾ। ਸਾਰਾ ਹੀ ਭਈਆ ਖਾਨਾ ਫਿਰਦਾ। ਨੇੜੇ ਨੇੜੇ ਪਿੰਡਾਂ ਨੂੰ ਉੱਥੇ ਜੱਜਲ, ਗਿਆਨਾ, ਰਾਮਸਰਾ, ਫੁੱਲੋ, ਕਣਕਵਾਲ, ਇਹ ਪਿੰਡਾਂ 'ਚ ਗਿਆ ਮੈਂ। ਲੋਕਾਂ ਨੂੰ ਕੈਂਸਰ, ਕਾਲੇ ਪੀਲੀਏ, ਟੀਬੀ ਹੋ ਗਈ, ਤਾਂ ਸਾਰੀ ਜ਼ਹਿਰ ਫੈਕਟਰੀ ਧਰਤੀ ਹੇਠਾਂ ਪਾਈ ਜਾਂਦੀ ਹੈ। ਉਹੀ ਲੋਕ ਪਾਣੀ ਵਰਤਦੇ ਆ। ਉਹ ਲੋਕ ਵਿਚਾਰੇ ਆਪਣੀਆਂ ਜ਼ਮੀਨਾਂ ਵੇਚ ਕੇ, ਆਪਣੇ ਘਰ-ਬਾਰ ਵੇਚ ਕੇ ਪਿੰਡ ਛੱਡਣ ਲਈ ਮਜਬੂਰ ਹੋ ਗਏ ਤੇ ਨੌਕਰੀਆਂ ਤੇ ਯੂਪੀ ਬਿਹਾਰ ਦੇ ਭਈਏ ਐ। ਟੋਲ ਪਲਾਜ਼ਾ ਤੇ ਇਹ ਹੈ, ਸ਼ੈਲਰਾਂ 'ਚ ਇਹ ਆ ਗਏ, ਕਾਰਖਾਨਿਆਂ 'ਚ ਇਹ ਆ ਗਏ, ਭੱਠਿਆਂ ਤੇ ਇਹ ਆ ਗਏ। ਕੁੱਲ ਰੁਜ਼ਗਾਰ ਸਾਡੇ ਮਜ਼ਦੂਰਾਂ ਦਾ ਆ ਕੇ ਇਹਨਾਂ ਨੇ ਖੋਹ ਲਿਆ ਬਾਈ। ਸਾਡੇ ਆਪਣੇ ਬੰਦਿਆਂ ਨੂੰ ਕੰਮ ਦਿਓਗੇ ਬਾਈ? ਇਹ ਸਾਡੇ ਉਹ ਲੋਕ ਨੇ ਜਿਹੜੇ ਸਾਡੇ ਬਰਾਬਰ ਖੜ ਕੇ ਜੰਗਾਂ ਯੁੱਧਾਂ 'ਚ ਲੜੇ ਨੇ, ਇੱਜ਼ਤਾਂ ਅਣਖਾਂ ਦੇ ਰਖਵਾਲੇ ਰਹੇ ਨੇ, ਦੁੱਖਾਂ ਸੁੱਖਾਂ ਦੇ ਸਾਂਝੀ ਰਹੇ ਨੇ।